ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਸੰਗਤ ਜੀ, ਅੱਜ ਅਸੀਂ ਤੁਹਾਡੇ ਨੂੰ ਇੱਕ ਦਿਖਾਉਣ ਜਾ ਰਹੇ ਹਾਂ ਜੋ ਕਿ ਅਸੀਂ ਇੱਕ ਤੇਗਾ ਬਹੁਤ ਸੋਹਣਾ ਤਿਆਰ ਕੀਤਾ ਹੈ, ਜਿਹਦੇ ਉੱਪਰ ਪਿਓਰ ਲੈਦਰ ਦਾ ਮਿਆਨ ਔਰ ਚਿੱਟੇ ਤਾਂਬੇ ਦੀ ਚਾਂਦੀ ਪੋਲਿਸ਼ ਵਾਲੀ ਠੋਕਰ ਲੱਗੀ ਹੋਈ ਹੈ ਜੀ। ਔਰ ਇਸ ਦਾ ਜੋ ਮੁੱਠਾ ਹੈ ਉਹ ਪਿਓਰ ਪਿੱਤਲ ਦਾ, ਤੇ ਪਿੱਤਲ ਦੇ ਉੱਪਰ ਇਹਦੇ ਤੇ ਮਤਲਬ ਕਿ ਕਢਾਈ ਕੀਤੀ ਹੋਈ ਹੈ ਜੀ। ਬਹੁਤ ਸ਼ਾਨਦਾਰ ਮੁੱਠਾ ਲਾਇਆ ਗਿਆ ਇਹਨੂੰ। ਤੇ ਇਹਨੂੰ ਜੋ ਅੰਦਰੋਂ ਇਹਦਾ ਬਲੇਡ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ, ਇਹ ਤਿੰਨ ਇੰਚ ਤੋਂ ਲੈ ਕੇ ਸਾਢੇ ਤਿੰਨ ਇੰਚ ਇੱਥੋਂ ਇਹਦੀ ਚੌੜਾਈ ਜਾਂਦੀ ਹੈ ਜੀ। ਇਹਦੀ ਸ਼ੇਪ ਬਹੁਤ ਸੋਹਣੀ ਬਣੀ ਗਈ ਹੈ ਜੀ, ਪੁਰਾਤਨ ਆਕਾਰ ਦੇ ਵਿੱਚ ਇਹਦੀ ਸ਼ੇਪ ਬਣਾਈ ਗਈ ਹੈ। ਸੋ ਇਹ ਜੇ ਆਪਣਾ ਜੋ ਵੀ ਇਹ ਤੇਗਾ ਹੈ ਜੀ, ਇਹ ਮਤਲਬ ਕਿ ਪਿਓਰ ਕਮਾਣੀ ਦੇ ਵਿੱਚ ਇਹਦਾ ਬਲੇਡ ਤਿਆਰ ਕੀਤਾ ਗਿਆ ਜੀ। ਇਹ ਜੇ ਤੁਸੀਂ ਸਾਡੇ ਤੋਂ ਖਰੀਦਣਾ ਚਾਹੁੰਦੇ ਹੋ ਜੀ, ਤਾਂ ਇਹ ਤਖ਼ਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਮੇਨ ਡਿਉਢੀ ਦੇ ਬਿਲਕੁਲ ਨਾਲ ਵਿਰਾਸਤ ਸ਼ਸਤਰ ਭੰਡਾਰ ਤੋਂ ਤੁਸੀਂ ਸਾਡੇ ਤੋਂ ਖਰੀਦ ਸਕਦੇ ਹੋ ਜੀ। ਤੇ ਜੇ ਤੁਸੀਂ ਇਹਨੂੰ ਆਪਣਾ ਆਨਲਾਈਨ ਮੰਗਾਉਣਾ ਚਾਹੁੰਦੇ ਹੋ ਜੀ, ਤਾਂ ਤੁਹਾਨੂੰ ਨੀਚੇ ਦਿੱਤੇ ਗਏ ਸਕਰੀਨ ਦੇ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਇਹਨੂੰ ਆਨਲਾਈਨ ਵੀ ਮੰਗਾ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਦਿ ਤੋਂ ਜੁਗਾਦ ਤੱਕ।